ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੂਤਪਾਲ ਦਾ ਐਨਐਸਏ ਕਹਿੰਦੇ 1 ਸਾਲ ਵਾਸਤੇ ਹੋਰ ਵਧਾ ਦਿੱਤਾ ਪਹਿਲਾਂ ਤਿਆਰੀ ਕੀਤੀ ਸੀ ਤੇਲ ਤੋਲ ਚੋਣ ਦੀ ਕਿੱਡੇ ਬਰੁਗੜ ਤੋਂ ਪੰਜਾਬ ਆਉਣਗੇ ਅਦਨਾਲਾ ਜਿਹੜਾ ਥਾਣੇ ਤੇ ਹਮਲਾ ਕੀਤਾ ਸੀ ਉਹ ਉਹਦੇ ਕੇਸ ਵਿੱਚ ਕਹਿੰਦੇ ਦਵਾਰਾ ਰਿਮਾਨ ਤੇ ਲਿਆ ਜਾਓ ਛੇਤਰਪ੍ਰੇਟ ਹੋ ਸ਼ਾਇਦ 1 ਸਾਲ ਲਈ ਬਚਾਅ ਹੋਰ ਹੋ ਗਿਆ ਕੋਈ ਨਹੀਂ ਅਗਲੇ ਸਾਲ ਸਹੀ ਜੁੱਤੀਆਂ ਤਾਂ ਵਧਣਗੀਆਂ ਵਧਣਗੀਆਂ ਘਟਦੀਆਂ ਨਹੀਂ ਅੱਕੇ ਪਏ ਨੇ ਜਿਨ੍ਹਾਂ ਤੇ ਹਮਲਾ ਕੀਤਾ ਸੀ ਅਜਨਾਲੇ ਖਾਣੇ ਵਿੱਚ ਖੁੱਲਣਗੇ ਬਹੁਤ ਤਰਕੇ ਚਲੋ ਮੈਂ ਵੀ ਕਹਿ ਦਨਾ ਵੀ ਮਾੜਾ ਕੀਤਾ ਹਕੂਮਤ ਨੇ ਐਨਐਸਏ ਵਧਾਉਣਾ ਨਹੀਂ ਸੀ ਆ ਦਾ ਨਾੜੇ ਮਾਰਨਾ ਹੁੰਦਾ ਉਜੇ ਕਨੇ ਰੋਣਾ ਨਹੀਂ ਹੁੰਦਾ ਰੋਂਦਿਆਂ ਵਰਗਾ ਮੂੰਹ ਕਰ ਲੈਨੇ ਜ਼ਰੂਰੀ ਹੁੰਦਾ ਜਦੋਂ ਅਫਸੋਸ ਕਰਨ ਜਾਣਾ ਹੋਵੇ ਕਿਸੇ ਦੇ ਘਰ ਜ਼ਰੂਰੀ ਹੁੰਦਾ ਜਾਂ ਅੱਖਾਂ ਤੇ ਥੁੱਕ ਲਾ ਲਓ ਪਾਣੀ ਦੇ ਛੱਟੇ ਮਾਰ ਲਓ ਵੀ ਬੜਾ ਦਰਦ ਹੈ ਬੰਦੇ ਨੂੰ ਬੜੀ ਹਮਦਰਦੀਆਂ ਰੋਂਦਾ ਉਹ ਤਾਂ ਨਹੀਂ ਅਸੀਂ ਕਰਦੇ ਅਸੀਂ ਕੋ ਰੋਈਏ ਬਾਈ ਰੋਣ ਉਹ ਪੇਟਣ ਉਹ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ ਅਸੀਂ ਕੋ ਰੋਈਏ ਅੱਛਾ ਹੁਣ ਮੈਂ ਜਿਹੜੀ ਗੱਲ ਕਰਨੀ ਹੈ ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ ਜਿਹੜਾ ਇਹਨਾਂ ਦਾ ਵਕੀਲ ਆ ਨਾ ਖਾਰਾ ਉਹ ਜਿਹੜਾ ਵੱਡੀ ਸਾਰੀ ਕਮਲੀ ਚ ਪੱਗ ਮੰਨ ਲੈਂਦਾ ਤੁਸੀਂ ਉਹਦੀਆਂ ਸਟੇਟਮੈਂਟਾਂ ਸੁਣ ਕੇ ਦੇਖੋ ਮੈਨੂੰ ਬਹੁਤ ਹਸਾਇਆ ਜਦੋਂ ਉਹਦੀਆਂ ਗੱਲਾਂ ਸੁਣੀਆਂ ਕਹਿੰਦਾ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਮੁੱਖ ਮੰਤਰੀ ਬਣਾਓ ਅਮਰਪਾਲ ਨੂੰ ਬਣਾਓ ਕਿਉਂ ਕਹਿੰਦੇ ਜੇਲ੍ਹ ਵਿੱਚੋਂ ਕਢਾਉਣਾ ਹੁਣ ਪਹਿਲਾਂ ਇਹਨਾਂ ਬੇਵਕੂਫਾਂ ਨੂੰ ਇਹ ਪੁੱਛੋ ਵੀ ਤੁਸੀਂ ਅਮਰਤਪਾਲ ਨੂੰ ਜੇਲ੍ਹ ਵਿੱਚੋਂ ਬਾਹਰ ਕਢਾਉਣ ਵਾਸਤੇ ਮੁੱਖ ਮੰਤਰੀ ਬਣਾਉਣਾ ਹੈ ਜਾਂ ਪੰਜਾਬ ਲਈ ਕੋਈ ਫਰਕ ਹੈ ਇਹਦਾ ਮਤਲਬ ਇੱਥੇ ਜਿਹੜਾ ਵੀ ਗੈਂਗਸਟਰ ਉੱਠੂ ਜਿਹੜਾ ਵੀ ਗੰਦ ਪਾਉ ਉਹ ਗੁੰਡਾਗਰਦੀ ਕਰਕੇ ਜੇਲ੍ਹ ਚਲਾ ਜਾਊ ਫਿਰ ਉਹਨੂੰ ਬਾਹਰ ਕਢਾਉਣ ਵਾਇ ਤੇ ਉਹਨੂੰ ਮੁੱਖ ਮੰਤਰੀ ਬਣਾਇਆ ਕਰਾਂਗੇ ਦੇਖੋ ਕਹਿੰਦਾ ਮਾਲਵੇ ਤੋਂ ਬਣਾਵਾਂਗੇ ਮਾਲਵੇ ਤੋਂ ਲੋਕ ਨਾ ਇੰਨੇ ਕਮਲੇ ਨਹੀਂ ਜਿਵੇਂ ਤੁਸੀਂ ਬਣਾਏ ਮਾਲਵੇ ਦੇ ਲੋਕ ਬਹੁਤ ਸਿਆਣੇ ਐ ਮਾਲਵੇ ਦੇ ਲੋਕਾਂ ਨੇ ਅਤਵਾਦ ਦਾ ਜੂਨ 84 ਦਾ ਦੌਰ ਹੰਡਾਇਆ ਐ 8 ਵਜੇ ਤੋਂ ਬਾਅਦ ਕੋਈ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ ਸੀ ਪਤਾ ਹੈ ਪੰਜਾਬ ਦੇ ਲੋਕਾਂ ਨੂੰ ਖਾਰਾ ਵਕੀਲ ਜੀ ਤੁਸੀਂ ਵੀ ਜਾਗ ਤਾਂ ਸਮਾ ਕੇ ਰੱਖਿਓ ਸ਼ਾਇਦ ਤੁਹਾਨੂੰ ਵੀ ਗ੍ਰਹਿ ਮੰਤਰੀ ਬਣਾ ਦਿੱਤਾ ਜਾਵੇ ਕਿਉਂਕਿ ਸੁਪਨੇ ਲੈਣੇ ਨੇ ਫੀਲਿੰਗ ਲੈਣੀਆਂ ਨੇ ਲਈ ਚਲੋ ਸੁਪਨੇ ਦੇ ਵਿੱਚ ਬੰਦਾ ਰਾਜਾ ਵੀ ਬਣ ਜਾਂਦਾ ਰੰਕ ਵੀ ਬਣ ਜਾਂਦੇ ਭਿਖਾਰੀ ਵੀ ਬਣ ਜਾਂਦਾ ਮੰਗਤਾ ਵੀ ਬਣ ਜਾਂਦਾ ਉਹ ਕਰਤੂਤਾਂ ਛੋਡੀਆਂ ਨੇ ਲਈ ਜੋ ਸੁਪਨੇ ਦਿਨੇ ਅਦਾਲਤਾਂ ਦੇ ਵਿੱਚ ਲੋਕਾਂ ਦੇ ਕੇਸ ਲੜ ਕੇ ਕਮਲੇ ਹੋ ਜਾਂਦੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੇਰ ਰਾਤ ਨੂੰ ਸੁਪਨੇ ਚੱਲਦੇ ਨੇ ਸੁਪਨੇ ਵਿੱਚ ਕਿਤੇ ਮੁੱਖ ਮੰਤਰੀ ਬਣਾ ਦਿਓ ਮੂਤਪਾਲ ਨੂੰ ਆਪ ਗ੍ਰਹਿ ਮੰਤਰੀ ਬਣ ਜਾਓ ਕੀ ਲੱਗਦਾ ਨਾ ਹਿੰਗ ਲੱਗੇ ਨਾ ਫੜਕੜੇ ਜੋ ਮਰਜੀ ਡਬਲ ਕੇ ਮਾਰੇ ਚੱਲੋ ਪਰ ਗੱਲ ਚੇਤੇ ਰੱਖਿਓ ਜਿਹੜਾ ਲੋਕਾਂ ਨੂੰ ਤੁਸੀਂ ਵਕੀਲ ਹੋਣ ਦੇ ਨਾਂ ਤੇ ਬੇਬਕੂ ਬਣਾ ਰਹੇ ਹੋ ਨਾ ਇਹ ਸਾਰੀਆਂ ਤੁਹਾਡੇ ਸਾਹਮਣੇ ਆਉਣੀਆਂ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣਗੀਆਂ ਗੱਲ ਚੇਤੇ ਰੱਖਿਓ ਅਸੇ ਹੁਣ ਮੈਂ ਇੱਕ ਪਤੇ ਦੀ ਗੱਲ ਕਰਨੀ ਹੈ ਅਮਰਤਪਾਲ ਦਾ ਜਿਹੜਾ ਐਨਐਸਏ ਕਿਉਂ ਵਧਾਇਆ ਗਿਆ ਪਹਿਲਾ ਕਿਉਂ ਕਿਹਾ ਗਿਆ ਕਿ ਡਿਬਰੂਗੜ ਤੋਂ ਅਸਮਤ ਤੋਂ ਜਾਨਕੀ ਆਸਾਮ ਤੋਂ ਪੰਜਾਬ ਲੈ ਕੇ ਆਵਾਂਗੇ ਉਹਦਾ ਕਾਰਨ ਸੀ ਪੰਜਾਬ ਦੇ ਲੋਕਾਂ ਨੂੰ ਬੇਵਕੂ ਬਣਾਉਣਾ ਸੀ ਕਿਉਂ ਕਿ ਕਿਉਂਕਿ ਜਿਹੜੇ ਪਹਿਲਾਂ ਨੌ ਸਾਥੀ ਇਹਦੇ ਨਾਲ ਸੀ ਤੇ ਉਹਨਾਂ ਨੂੰ ਹੁਣ ਪੰਜਾਬ ਲਿਆਂਦਾ ਗਿਆ ਹੁਣ ਅਮਰਤਪਾਲ ਨੂੰ ਜੇਲ੍ਹ ਵਿੱਚ ਇਕੱਲੇ ਨੂੰ ਰੱਖ ਲਿਆ ਹੁਣ ਇਕੱਲੇ ਦੇ ਨਾਲ ਜਿਹੜੀਆਂ ਮੀਟਿੰਗਾਂ ਹੋਣਗੀਆਂ ਨਹੀਂ ਉਹ ਸੌਖਾ ਹੋ ਗਿਆ ਨਹੀਂ ਨਾਲਦਿਆਂ ਨੇ ਚੂੰ ਚੈਂ ਕਰਨੀ ਸੀ ਵੀ ਅਮਰਤਪਾਲ ਭਾਜਪੀ ਦਾ ਬੰਦਾ ਹੈ ਅਮਰਤਪਾਲ ਫੁਲਾਣੀ ਏਜੰਸੀ ਦਾ ਬੰਦਾ ਹੈ ਅਮਰਤਪਾਲ ਤਾਂ ਆਰਐਸ ਦਾ ਬੰਦਾ ਨਹੀਂ ਇਹ ਗੱਲਾਂ ਹੋਣਗੀਆਂ ਸੀ ਹੁਣ ਅਗਲੇ ਨੇ ਕੱਲਾ ਰੱਖ ਲਿਆ ਕਮਰੇ ਵਿੱਚ ਉਥੇ ਇੱਕ ਸਿੰਗਲ ਬெட் ਲਾ ਦੇਣਗੇ ਤੇ ਛੋਟਾ ਜਿਹਾ ਫਰਿਜ ਜਾਂ ਜਾਂ ਦੂਜਾ ਰੱਖ ਦੇਣਗੇ ਬਾਟਰਕੁੱਲ ਕੀ ਕਹਿੰਦੇ ਹੁੰਦੇ ਪਾਣੀ ਵਾਲਾ ਠੰਡੇ ਪਾਣੀ ਵਾਲਾ ਤੇ ਅੰਦਰ ਚਾਰ ਰੋਟੀਆਂ ਸਵੇਰੇ ਚਾਰ ਸ਼ਾਮ ਨੂੰ ਭੇਜ ਦਿਆ ਕਰਨਗੇ ਦੁੱਧ ਦੀ ਗੜਵੀ ਦੇ ਦਿਆ ਕਰਨਗੇ ਅੰਦਰ ਤੇ ਜਿਹੜੀ ਗੱਲਬਾਤ ਕਰਨੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਮੂਰਖ ਕਿੱਦਾਂ ਬਣਾਉਣਾ ਹੈ ਪੰਜਾਬ ਦੇ ਵਿੱਚ ਅੱਗ ਕਿੱਦਾਂ ਲਾਉਣੀ ਹੈ ਉਹ ਸਾਰੀਆਂ ਘਾੜ ਤਾਂ ਹੁਣ ਇਕੱਲੇ ਦੇ ਨਾਲ ਬਹਿ ਕੇ ਘਾੜਨਗੇ ਇਹ ਸਚਾਈ ਹੈ ਇਕੱਲੇ ਨੂੰ ਬਖ ਤਾਂ ਕੀਤਾ ਦੂਜਿਆਂ ਨਾਲ ਜਾਣੀ ਕਿ ਭੇਡਾਂ ਵਿੱਚੋਂ ਆਜੜੀ ਨੂੰ ਵੱਖ ਕਰ ਲਿਆ ਹੁਣ ਆਜੜੀ ਨੂੰ ਸਿਖਾਉਣਗੇ ਵੀ ਜਦੋਂ ਅਗਲੇ ਸਾਲ ਪੰਜਾਬ 'ਵੇ ਜੰਗੇ ਤੈਨੂੰ ਤੂੰ ਭੇਡਾਂ ਕਿਵੇਂ ਇਕੱਠੀਆਂ ਕਰਨੀਆਂ ਨੇ ਕਿਹੜੀ ਭੇਡ ਨੂੰ ਕਿਹੜੀ ਲਾਲਚ ਕਿਹੜਾ ਲਾਲਚ ਦੇਣਾ ਹੈ ਕਿਹੜੀ ਭੇਡ ਨੂੰ ਕਿਹੜਾ ਲਾਲਚ ਦੇਣਾ ਹੈ ਇਹ ਸਾਰਾ ਕੁਝ ਉਹਨੂੰ ਡਿਬਰੂਗੜ੍ਹ ਵਿੱਚ ਹੁਣ ਸਿਖਾਉਣਗੇ ਇੱਕ ਸਾਲ ਲੱਗੂ ਕਿਉਂਕਿ 27 ਦੇ ਵਿੱਚ ਇਲੈਕਸ਼ਨ ਹੋਣੇ ਆ ਉਦੋਂ ਪਹਿਲਾਂ ਪਹਿਲਾਂ ਪੂਰਾ ਪੜਾ ਦੇਣਗੇ ਵੀ ਐਦਾਂ ਕਮਾਂਗੇ ਤੂੰ ਐਦਾਂ ਕਮੀ ਸਾੜੀਆਂ ਮਰਜੀ ਐ ਤੇ ਤੂੰ ਐਦਾਂ ਕਰੀ ਹੁਣ ਕੱਲੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪੜਾਉਣਗੇ ਭਾਈ ਜਿਹੜੇ ਖਾਰੇ ਵਰਗੇ ਨੇ ਨਾ ਕਹਿੰਦੇ ਨੇ ਮੁੱਖ ਮੰਤਰੀ ਬਣਾਓ ਪੰਜਾਬ ਦੇ ਲੋਕੋ ਤਾਂ ਜੇਲ੍ਹ ਵਿੱਚੋਂ ਬਾਹਰ ਆਉ ਇਹਨਾਂ ਦਾ ਮੁੱਖ ਮੰਤਰੀ ਬਣਦੇ ਨਾਲ ਅਮਰਤਪਾਲ ਦਾ ਬਾਹਰ ਆਉਣ ਦੇ ਨਾਲ ਅੰਦਰ ਰਹਿਣ ਦੇ ਨਾਲ ਕੋਈ ਲਾਗਾ ਦੇ ਗਾ ਨਹੀਂ ਇਹਨਾਂ ਦਾ ਮਤਲਬ ਇਹਨਾਂ ਨੇ ਜਿਹੜੀਆਂ ਬਾਹਰ ਖਾਲਸਤਾਨੀ ਭੇਡਾਂ ਬੈਠੀਆਂ ਨੇ ਧੂਤੇ ਬੈਠੇ ਨੇ ਉਹਨਾਂ ਸਾਰਿਆਂ ਨੂੰ ਆਪਣੇ ਖਾਤੇ ਦਿੱਤੇ ਹੋਏ ਨੇ ਅਕਾਊਂਟ ਨੰਬਰ ਦਿੱਤੇ ਹੋਏ ਨੇ ਵੀ ਅਸੀਂ ਮਹਾਨ ਜੋਧਿਆਂ ਦੇ ਕੇਸ ਲੜਦੇ ਆ ਤੇ ਤੁਸੀਂ ਟਿਲ ਫੁੱਲ ਆ ਸਾਡੇ ਅਕਾਊਂਟਾਂ ਵਿੱਚ ਪਾ ਦਿਆ ਕਰੋ ਅਸੀਂ ਫੀਸ ਕੋਈ ਨਹੀਂ ਲੈਂਦੇ ਅਸੀਂ ਸੇਵਾ ਕਰਦੇ ਆ ਹੁੰਦੇ 100 ਭੇਡ ਨੇ 20 2 ਡਾਲਰ ਵੀ ਪਾਤੇ ਕਿੰਨੇ ਪੈਸੇ ਹੋਗੇ ਤੁਸੀਂ ਅੰਦਾਜ਼ਾ ਲਾ ਲਓ ਯਾਨੀ ਕਿ ਮਹੀਨੇ ਦੇ ਵਿੱਚ 5-7 ਲੱਖ ਆਉਣਾ ਬੜਾ ਸੌਖਾ ਹੈ ਇਹਨਾਂ ਵਕੀਲਾਂ ਲਈ ਇਹਨਾਂ ਦੀ ਆ ਗੇਮ ਹੈ ਮੁੱਖ ਮੰਤਰੀ ਬਣਾਓ ਲੋਕੋ ਫੇਰ ਅਮਰਤਪਾਲ ਬਾਹਰ ਆਓ ਤਲ ਤਾਂ ਮੇਰੀ ਵੋਟ ਲੈ ਜਿਓ ਆ ਕਿ ਮੈਂ ਪਉਨਸਤਕਾਰ ਕਰਕੇ ਜਿਹੜਾ ਵੀ ਬਾਰ ਮੂਰੇ ਲੰਘਿਆ ਨਾ ਮੇਰੇ ਜੁੱਤੀ ਇਹ ਜੀ ਫਿਰ ਉਹ ਚੰਗੀ ਤਰ੍ਹਾਂ ਚੇਤੇ ਰੱਖੋਗੇ ਅਛਾ ਲਾਸਟ ਵਿੱਚ ਗੱਲ ਕਹਿਣੀ ਹੈ ਪੰਜਾਬ ਦੇ ਲੋਕੋ ਸੋਹਣਿਓ ਧਿਆਨ ਦੇ ਨਾਲ ਆ ਜਿਵੇਂ ਭਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਤੁਸੀਂ ਦੇਖ ਹੀ ਚੁੱਕੇ ਹੋ ਗਾਣਾ ਕੱਢਦੇ ਹੁਣ ਹਰ ਵਕਤ ਇਹ ਅਮਰਤਪਾਲ ਵਰਗੇ ਤਾਂ ਇਦੋਂ ਵੀ ਭੇੜਾ ਕਰਨਗੇ ਕਿਉਂਕਿ ਅਮਰਤਪਾਲ ਥੋੜੀ ਮੁੱਖ ਮੰਤਰੀ ਬਣਨਾ ਹੈ ਅਮਰਤਪਾਲ ਨੂੰ ਮੁੱਖ ਮੰਤਰੀ ਜੇ ਬਣਾਉਣਾ ਬਣਾਉਣਾ ਚਾਹੁੰਦੇ ਨੇ ਉਹ ਛਿਲ ਲਉਣਗੇ ਪੰਜਾਬ ਦੀ ਹਲੇ ਭਵਾਨ ਤਮਾਨ ਤਾਂ ਮਾੜਾ ਮੋਟਾ ਆ ਭੰਗੜੇ ਭੁੰਗੜੇ ਪਾਉਣ ਜਾਣਦੇ ਹੀ ਐ ਇਹ ਤਾਂ ਫੇਰ ਵੀ ਜੇ 27 ਦੇ ਵਿੱਚ ਕੁਝ ਨਾਂ ਬਣਿਆ ਅਗਲਾ ਫੇਰ ਬੱਬੂ ਮਾਨ ਨੂੰ ਕਹ ਦੋ ਮੈਨੂੰ ਫਿਲਮ ਚ ਲੈ ਲੈ ਹੁਣ ਤਾਂ ਜਾਣਕਸ਼ਣ ਕਲਾਕਾਰਾਂ ਨਾਲ ਜ਼ਿਆਦਾ ਹੋਗੀ ਆ ਜਿਹੜੇ ਡਾਂਸਰ ਨਛਦੇ ਨੇ ਉਥੇ ਪ੍ਰੋਗਰਾਮ ਮਿਲ ਜਾ ਕਰਨਗੇ ਉਧਰ ਨੂੰ ਹੋ ਜੂ ਤਾਂ ਅਗਲੇ ਨੂੰ ਤਾਂ ਕੰਮ ਆਉਂਦੇ ਇਹ ਤਾਂ ਇਕੱਲਾ ਟਰੈਕਟਰ ਕਿਲਾਉਣ ਜਾਣਦਾ ਸੀ ਦबई ਦੇ ਵਿੱਚ ਉਹ ਵੀ ਤੇ ਮੈਂ ਜਿਹੜੀ ਗੱਲ ਖਾਰੇ ਨੇ ਕਹੀ ਆ ਨਾ ਉਹਦਾ ਜਵਾਬ ਦਿੱਤਾ ਬਖਾਰਾ ਸਾਹਿਬ ਪਹਿਲੇ ਤਾਂ ਆਪਣੇ ਪੱਗ ਛੋਟੀ ਕਰ ਲੋ ਸੁਰਤ ਆ ਜੇ ਮਾੜੀ ਮੋਟੀ ਵੀ ਕੀ ਗੱਲ ਕਹਿੜੀਆਂ মিডিਆ ਸਾਹਮਣੇ ਕਿਹੜੀ ਨਹੀਂ ਕਹਿਣੀ ਕਿਉਂਕਿ ਸਿਰ ਨੂੰ ਹਵਾ ਨਹੀਂ ਲੱਗਦੀ ਪਤਾ ਨਹੀਂ ਕੇਸੀ ਨਹਾਉਂਦੇ ਹੋ ਕਿ ਨਹੀਂ ਨਹਾਉਂਦੇ ਅੱਖਾਂ ਖੁੱਲਦੀਆਂ ਕਿ ਨਹੀਂ ਖੁੱਲਦੀਆਂ ਮੂੰਹ ਛੋਟਾ ਜਾ ਪੱਗ ਵੱਡੀ ਐ ਤੇ ਕਈ ਕਿੰਮਿੰਟਾਂ ਵਿੱਚ ਕਹਿੰਦੇ ਨੇ ਪਹਿਲਾਂ ਭਰਾਵਾ ਪੱਗ ਛੋਟੀ ਕਰ ਪੱਗ ਵੱਡੀ ਐ ਤੇ ਦਿਮਾਗ ਕੰਮ ਨਹੀਂ ਕਰਦਾ ਜੋ ਮੂੰਹ ਚੋਂ ਆਉਂਦਾ ਉਹ ਤੁਸੀਂ ਕੱਢ ਦਿੰਦੇ ਹੋ ਤੇ ਫਿਰ ਲੋਕ ਕੱਢਦੇ ਆ ਗਾਲਾਂ ਕਹਿੰਦੇ ਜੀ ਮਾਲਵੇ ਚ ਮੁੱਖ ਮੰਤਰੀ ਬਣਾਵਾਂਗੇ ਕੋਈ ਨਹੀਂ ਬਣਾਵਾਂਗੇ डांग ਸਭ ਤੋਂ ਪਹਿਲਾਂ ਮਾਲਵੇ ਫੇਰੂ ਮਾਲਵੇ ਵਾਲੇ ਲੋਕ ਇੰਨੇ ਅੱਕੇ ਹੋਏ ਨੇ ਪਹਿਲਾਂ ਕਿਸਾਨਾਂ ਆ ਜਿਹੜੇ ਕਿਸਾਨ ਆ ਗੁੰਡ ਢੱਲੇ ਵਾਲ ਵਰਗੇ ਇਹਨਾਂ ਤੋਂ ਅੱਕੇ ਨੇ ਫਿਰ ਭਗਵੰਤਮਾਨ ਤੋਂ ਅੱਕੇ ਹੋਏ ਨੇ ਆ ਕੁਝ ਬਾਜਵੇ ਵਰਗੇ ਤੋਂ ਅੱਕੇ ਹੋਏ ਨੇ ਜਿਹੜੇ ਬੰਬਾਂ ਵਾਲੇ ਕੁਝ ਰਾਜੇ ਬੜਿੰਗ ਵਰਗੇ ਤੋਂ ਅੱਕੇ ਹੋਏ ਨੇ ਸਮਝ ਆਈ ਗੱਲ ਦੀ ਇਹ ਲੋਕ ਹੁਣ ਸਮਝ ਚੁੱਕੇ ਨੇ ਹੁਣ ਜਿਹੜਾ ਵੀ ਇੱਥੇ ਆ ਕੇ ਨਾਟਕਬਾਜ਼ੀ ਜੀ ਕਰੂ ਨਾ ਖਾਸ ਕਰਕੇ ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਅਸੀਂ ਨਸ਼ੇ ਛਡਾਵਾਂਗੇ ਨੌਜਵਾਨਾਂ ਦੇ ਅਮਰਸ਼ ਕਾਵਾਂਗੇ ਅਸੀਂ ਇਹਨਾਂ ਲੋਕਾਂ ਤੇ ਮਾਲਵੇ ਦੇ ਲੋਕ ਇੰਨੇ ਕੁ ਲੱਗਦੇ ਡਾਂਗ ਇਹ ਤਰੀਕੇ ਨਾਲ ਫੇਰਨਗੇ ਤੁਹਾਡੀ ਨਾਨੀ ਚ ਇਤੇ ਕਰਾ ਦੇਣਗੇ ਅੱਛਾ ਇੱਕ ਹੋਰ ਬੇਨਤੀ ਕਰਨੀ ਹੈ ਇੱਕ ਅਮਰਪਾਲ ਦੇ ਭਾਪੇ ਨੂੰ ਕਿਹੋ ਵੀ ਜਿਹੜਾ ਘਰੇ ਇੱਕ ਬੇਟਾ ਬੈਠਾ ਨਾ ਲੜਕਾ ਹੈਪੀ ਨਸ਼ੇੜੀ ਜਿਹੜਾ ਉਹਨੂੰ ਪਹਿਲਾਂ ਕਿਸੇ ਐਨਜੀਓ ਵਿੱਚ ਭਰਤੀਪੁਰਤੀ ਕਰਾ ਲਓ ਕਿਸ ਡਾਕਟਰ ਦੇ ਕੋਲੇ ਨਸ਼ਾ ਛਡਾ ਲਓ। ਕਈ ਵਾਰੀ ਟਰੈਕਟਰ ਦੇ ਕੇ ਐਮਐਲਏ ਬਣਾਉਣਾ ਹੁੰਦਾ ਹੈ। ਹੋ ਸਕਦਾ ਹੈ। ਇਹ ਤੁਹਾਨੂੰ ਲਾਹਨਤਾਂ ਪਾਈਆਂ ਨੇ। ਪਰ ਤੁਹਾਡੇ ਕੰਨ ਤੇ ਜੂੰ ਸਰਕਦੀ ਨਹੀਂ ਤੁਸੀਂ ਬਿਸ਼ਰਮ ਬੰਦੇ ਹੋ। ਜਿਹੜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਬੇ ਬੇਵਕੂਫ ਸਮਝਦੇ ਹੋ, ਤੁਸੀਂ ਮੂਰਖ ਸਮਝਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ। ਖਾਰਾ ਸਾਹਿਬ ਨੂੰ ਬੇਨਤੀ ਹੈ ਵਕੀਲ ਸਾਹਿਬ ਨੂੰ ਪਹਿਲਾਂ ਆਪਣੀ ਪਾਗ ਛੋਟੀ ਕਰ ਲਓ। ਮੜੀ ਸ਼ਰ ਨੂੰ ਹਵਾ ਲੱਗ ਜੇ ਫਿਰ ਤੁਹਾਨੂੰ ਪਤਾ ਲੱਗਣੀ ਵੀ ਕਹਿਣਾ ਕੀ ਹੈ ਤੇ ਜਿਹੜੇ ਬਾਹਰਲੇ ਲੋਕ ਨੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਵਾਲੇ ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਪੰਜਾਬ ਨਾਲ ਅੰਮ੍ਰਿਤਪਾਲ ਨਾਲ ਕੋਈ ਲਾਗਾ ਦੇ ਕਾ ਨਹੀਂ ਇਹ ਵਕੀਲਾ ਨੇ ਆਪਣੇ ਖਾਤੇ ਤੁਹਾਨੂੰ ਦਿੱਤੇ ਹੋਏ ਨੇ ਤੁਹਾਡੇ ਕੋਲ ਉਹਨਾਂ ਨੇ ਡਾਲਰ ਲੈਣੇ ਹੁੰਦੇ ਨੇ ਮਾਇਆ ਲੈਣੀ ਹੁੰਦੀ ਹੈ ਹੋਰ ਕੋਈ ਚੱਕਰ ਨਹੀਂ ਕਿ ਬੇਨਤੀ ਪ੍ਰਵਾਨ ਕਰਿਓ ਨਾ ਉਜਾੜੋ ਪੰਜਾਬ ਨੂੰ ਬਸਦਾ ਰਹਿਦਾ ਰਹਿਣ ਦਿਓ ਮਾੜਾ ਮੋਟਾ ਸ਼ਰਮ ਮੰਨ ਲਓ ਮਾੜੀ ਮੋਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ